ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਸ ਪਾਵਨ ਪਵਿੱਤਰ ਹੁਕਮਨਾਮੇ ਸਾਹਿਬ ਦੀ ਸੰਥਿਆ ਕਰਨੀ ਹੈ, ਕਿਉਂਕਿ ਹੁਕਮਨਾਮਾ ਸਾਹਿਬ ਹਰੇਕ ਗੁਰੂ ਘਰ ਸੰਗਤਾਂ ਲੈਂਦੀਆਂ ਤੇ ਸੁਣਦੀਆਂ ਵੀ ਨੇ। ਘਰਾਂ ਦੇ ਵਿੱਚ ਸਹਿਜ ਪਾਠ ਕਰਨ ਲੱਗਿਆਂ ਵੀ ਹੁਕਮਨਾਮਾ ਲਿਆ ਜਾਂਦਾ ਹੈ ਤੇ ਆਪਾਂ ਇਸ ਦਾ ਉਚਾਰਨ ਸਿੱਖਣਾ ਹੈ ਕਿ ਕਿੱਥੇ ਆਪਾਂ ਵਿਸਰਾਮ ਗਲਤ ਉਚਾਰਨ ਕਰ ਜਾਂਦੇ ਹਾਂ। ਇਹ 609 ਅੰਗ ਤੇ ਸੋਰਠ ਰਾਗ ਦੇ ਵਿੱਚ ਆਉਂਦਾ ਹੈ। ਸੋਰਠ ਮਹੱਲਾ ਪੰਜਵਾਂ। ਗੁਰ ਪੂਰਾ ਭੇਟਿਓ, ਭੇਟਿਓ ਭੱਬੇ ਦੇ ਨਾਲ ਪੜ੍ਹਨਾ, ਭੇਟਿਓ ਵੱਡ ਭਾਗੀ, ਇੱਥੇ ਵਿਸਰਾਮ ਲਾਉਣਾ, ਇੱਥੇ ਆਣ ਕੇ ਰੁਕਣਾ। ਗੁਰ ਪੂਰਾ ਭੇਟਿਓ ਵੱਡ ਭਾਗੀ, ਮਨ ਹੈ, ਮਨ ਹੈ ਬੋਲਣਾ, ਹਾਏ ਨੂੰ ਸਿਹਾਰੀ ਲੱਗੀ ਹੈ। ਮਨ ਹੈ ਭਇਆ ਪਰਗਾਸਾ, ਕੋਏ ਨਾ ਪਹੁੰਚਣ ਹਾਰਾ। ਪਹੁੰਚਣ ਪੱਪਾ ਹਾਹੇ ਔਂਕੜ, ਹਾਹੇ ਔਂਕੜ ਦੀ ਉਚਾਰਨ ਦੀ ਆਵਾਜ਼ ਜ਼ਰੂਰ ਕੱਢਣੀ ਹੈ, ਇਹ ਧਿਆਨ ਰੱਖਣਾ। ਪਹੁੰਚਣ ਹਾਰਾ ਕਹਿਣਾ, ਪਹੁੰਚਣ ਹਾਰਾ ਨਹੀਂ ਕਹਿ ਦੇਣਾ, ਪਹੁੰਚਣ ਹਾਹਾ ਬੋਲਣਾ ਵਿੱਚ, ਪਹੁੰਚਣ ਹਾਰਾ ਦੂਜਾ, ਇੱਥੇ ਵਿਸਰਾਮ ਹੈ। ਆਪਣੇ, ਆਪਣੇ ਨਹੀਂ ਕਹਿ ਦੇਣਾ ਸੰਗਤ ਜੀ, ਧਿਆਨ ਰੱਖਣਾ, ਨੰਨੇ ਦੀ ਆਵਾਜ਼ ਉਚਾਰਨ ਕਰਨੀ ਆਪਣੇ, ਤੇ ਪੱਪੇ ਨੂੰ ਔਂਕੜ ਲੱਗਿਆ ਵੀ ਉਚਾਰਨ ਹੋਵੇਗਾ ਆਪਣੇ। ਸਾਹਿਬ ਕਾ ਪਰਵਾਸਾ, ਭਰ ਭੱਬਾ ਕੰਨਾ, ਭੱਬੇ ਭੱਬਾ ਤੇ ਰਾਰਾ, ਭਰ ਪਰਵਾਸਾ। ਆਪਣੇ ਸਤਿਗੁਰ ਕੈ ਬਲਿਹਾਰੈ, ਇੱਥੇ ਫਿਰ ਉਹ ਸ਼ਬਦ ਆ ਗਿਆ ਆਪਣੇ, ਕੈ ਕੇ ਨਹੀਂ ਪੜ੍ਹਨਾ, ਸਤਿਗੁਰ ਕੇ ਬਲਿਹਾਰੇ ਨਹੀਂ ਕਹਿ ਦੇਣਾ, ਕਿਉਂਕਿ ਹੁਕਮਨਾਮਾ ਸੰਗਤਾਂ ਆਮ ਲੈਂਦੀਆਂ ਤੇ ਉੱਥੇ ਇੱਕ ਲਾਂ ਲਾ ਕੇ ਉਚਾਰਨ ਕਰਦੀਆਂ, ਧਿਆਨ ਰੱਖਣਾ। ਸਤਿਗੁਰ ਕੈ ਬਲਿਹਾਰੈ, ਆਗੇ ਆਗੇ ਨਹੀਂ ਕਹਿਣਾ। ਜਿਹੜੀਆਂ ਸੰਗਤਾਂ ਘਰਾਂ ਵਿੱਚ ਸਹਿਜ ਪਾਠ ਕਰਦੀਆਂ, ਹੁਕਮਨਾਮਾ ਜਾਂ ਬਾਣੀ ਪੜ੍ਹਦੀਆਂ, ਜਦੋਂ ਇਹ ਪਾਵਨ ਪਵਿੱਤਰ ਸ਼ਬਦ ਆਉਂਦਾ ਧਿਆਨ ਰੱਖਣਾ ਦੁਲਾਵਾਂ ਦਾ। ਆਗੈ ਸੁਖ ਪਾਛੈ ਸੁਖ ਸਹਿਜਾ, ਇੱਥੇ ਰੁਕਣਾ ਆਣ ਕੇ ਇੱਥੇ ਵਿਸਰਾਮ ਹੈ, ਤੇ ਪਾਛੈ ਦੁਲਾਵਾਂ ਲੱਗੀਆਂ। ਘਰ ਆਨੰਦ, ਆਨੰਦ ਨਹੀਂ ਕਹਿ ਦੇਣਾ। ਗ੍ਰੰਥੀ ਸਿੰਘ ਜਿਹੜੇ ਵੀਰ ਭਰਾ ਮੇਰੇ, ਉਹ ਹੁਕਮਨਾਮਾ ਸਾਹਿਬ ਲੈਂਦੇ ਜਦੋਂ, ਤੇ ਲਗਾ ਮਾਤਰਾ ਦਾ ਧਿਆਨ ਜ਼ਰੂਰ ਰੱਖਿਆ ਕਰੋ। ਆਨੰਦ, ਘਰ ਆਨੰਦ ਹਮਾਰੈ, ਹਮਾਰੇ ਨਹੀਂ ਕਹਿਣਾ, ਹਮਾਰੈ ਰਹਾਉ। ਅੰਤਰਜਾਮੀ ਕਰਣੈ ਹਾਰਾ। ਹੁਣ ਧਿਆਨ ਰੱਖਣਾ ਇੱਥੇ ਵਿਸਰਾਮ ਹੈ ਤੇ ਨਾਣੇ ਨੂੰ ਦੁਲਾਵਾਂ ਲੱਗੀਆਂ। ਕਰਨੇ ਹਾਰਾ ਨਹੀਂ ਕਹਿਣਾ, ਨਾ ਨੰਨੇ ਦੀ ਆਵਾਜ਼ ਕੱਢਣੀ ਹੈ, ਨਾਣੇ ਦੀ ਆਵਾਜ਼ ਉਚਾਰਨ ਹੋਵੇ ਤੇ ਦੁਲਾਵਾਂ ਦੀ ਆਵਾਜ਼ ਉਚਾਰਨ ਹੋਵੇ। ਕਰਣੈ ਹਾਰਾ ਸੋਈ ਖਸਮ ਹਮਾਰਾ। ਨਿਰਭਉ, ਨਿਰਭਉ ਭਏ ਗੁਰ ਚਰਨੀ ਲਾਗੇ, ਚਰਨੀ ਨਾਣੇ ਦੀ ਆਵਾਜ਼ ਲਾਗੇ, ਇੱਥੇ ਆਣ ਕੇ ਰੁਕਣਾ, ਇੱਥੇ ਵਿਸਰਾਮ ਹੈ। ਇੱਕ RAM ਨਾਮ ਆਧਾਰਾ, ਆਧਾਰਾ।
ਐੜੇ ਕੰਨਾ, ਧੱਦੇ ਕੰਨਾ, ਆਧਾਰਾ। ਸਫਲ ਦਰਸ਼ਨ ਅਕਾਲ ਮੂਰਤ ਪ੍ਰਭ, ਪ੍ਰਭ ਤੇ ਆਣ ਕੇ ਸੰਗਤ ਜੀ ਰੁਕਣਾ ਹੈ। ਇਹ ਧਿਆਨ ਰੱਖਣਾ, ਇਹਨੂੰ ਦਰਸ਼ਨ ਨਹੀਂ ਪੜ੍ਹ ਜਾਣਾ। ਕਈ ਸੰਗਤਾਂ ਸੱਸੇ ਦੇ ਪੈਰ ਵਿੱਚ ਬਿੰਦੀ ਲਾ ਕੇ ਉਚਾਰਨ ਕਰਦੀਆਂ, ਪਰ ਸੱਸੇ ਦੀ ਆਵਾਜ਼ ਹੀ ਉਚਾਰਨ ਕਰਨੀ ਹੈ। ਸਫਲ ਦਰਸ਼ਨ ਅਕਾਲ ਮੂਰਤ ਤੇ ਇੱਥੇ ਆਣ ਕੇ ਨਹੀਂ ਰੁਕਣਾ, ਪ੍ਰਭ ਤੇ ਆਣ ਕੇ ਰੁਕਣਾ, ਇੱਥੇ ਵਿਸਰਾਮ ਲਾਉਣਾ। ਸਫਲ ਦਰਸ਼ਨ ਅਕਾਲ ਮੂਰਤ ਪ੍ਰਭ ਹੈ ਭੀ, ਹੈਪੀ ਨਹੀਂ ਕਹਿ ਦੇਣਾ, ਹੈ ਭੀ, ਵੱਖਰੇ ਵੱਖਰੇ ਪਾਠ ਨੇ ਦੋਨੇ ਸੰਗਤ ਜੀ, ਧਿਆਨ ਰੱਖਣਾ। ਹੈ ਭੀ ਹੋਵਨ ਹਾਰਾ, ਹੋਵਨ ਹਾਰਾ। ਕੰਠ ਲਗਾਏ ਆਪਣੇ ਜਨ ਰਾਖੇ, ਆਪਣੀ ਪ੍ਰੀਤ ਪਿਆਰਾ। ਨੰਨੇ ਦੀ ਆਵਾਜ਼ ਉਚਾਰਨ ਕਰਨੀ ਹੈ। ਵੱਡੀ ਵਡਿਆਈ ਅਚਰਜ ਸੋਭਾ। ਹੁਣ ਧਿਆਨ ਰੱਖਣਾ ਸੰਗਤ ਜੀ, ਕਈ ਤਾਂ ਇਸ ਨੂੰ ਪੜ੍ਹ ਜਾਂਦੇ ਅਚਰਜ, ਪਰ ਅਚਰਜ ਪਾਠ ਗੁਰਬਾਣੀ ਵਿੱਚ ਕਈ ਥਾਂ ਤੇ ਆਉਂਦਾ ਹੈ, ਪਰ ਇੱਥੇ ਜਿਹੜਾ ਇਹ ਪਾਠ ਇਹ ਅਚਰਜ ਹੈ, ਐੜਾ ਸੰਬੰਧਕ ਲਾ ਕੇ ਉਚਾਰਨ ਕਰਨਾ ਹੈ। ਵੱਡੀ ਵਡਿਆਈ ਅਚਰਜ ਸੋਭਾ, ਕਾਰਜ ਆਇਆ ਰਾਸੇ, ਨਾਨਕ ਕੋ ਗੁਰ ਪੂਰਾ ਭੇਟਿਓ, ਭੇਟਿਓ। ਨਾਨਕ ਕੋ ਗੁਰ ਪੂਰਾ ਭੇਟਿਓ, ਇੱਥੇ ਵਿਸਰਾਮ ਹੈ। ਸਗਲੇ ਦੂਖ ਬਿਨਾਸੇ। ਸੋ ਸੰਗਤ ਜੀ, ਇਸ ਪਾਵਨ ਪਵਿੱਤਰ ਹੁਕਮਨਾਮੇ ਸਾਹਿਬ ਦੀ ਆਪਾਂ ਸੰਥਿਆ ਕਰ ਲਈ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।